ਕੌਡੀ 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 ਕੌਡੀ।
ਦੇਖਣਾ ਕਾਕਾ ਜਾਮਾ ਚਾਰ ਜਾਫੀ ਫਰੰਦੀਪੁਰੀਆ ਹੈ ਰਾਦਾ। ਲੈ ਵੀ ਏਕਮ, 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 ਏਕਮ। ਆਓ ਜੱਫਾ ਲੱਗਾ ਕਿ ਨਹੀਂ?
ਓਏ 4000 ਵਾਲਾ ਪਹਿਲਾ ਲਾਤਾ ਏਕਮ ਫਤਾਹਪੁਰੀਏ ਨੇ, ਕਰੀ ਤਾੜੀਆਂ ਮਾਰ ਦੇ।
ਬੱਬਿਆ, ਹੋ ਜਾ ਤਗੜਾ ਫਰੰਦੀਪੁਰੀਆ ਏ ਗੋਪੀ, ਗੋਪੀ। ਹੁਣ ਵੇਖਣਾ ਬਿਨਾਂ ਕਹੇ ਤੋਂ ਤਾੜੀਆਂ ਲਲਕਾਰੇ, ਫਰੰਦੀਪੁਰੀਆ ਕਰਦਾ ਕਮਾਲ। ਟਿਕ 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 ਟਿਕ, ਹਰ ਜੋ ਪਾਸੇ ਲੱਗ ਗਿਆ ਜ਼ੋਰ, ਬੰਦੇ 'ਚ ਬੰਦਾ ਵੱਜਦਾ ਹੈ।
ਟੌਪ ਟੌਪ ਦੀਆਂ ਪਾ ਜਾਂਦਾ ਹੈ। ਲੈ ਵੀ ਪ੍ਰਭਿਆ ਮੱਖਣ ਵਿੰਡੀਆ, ਵਰਿੰਦਰ ਨੇ ਵੀ 1000 ਲਾਇਆ ਦੋ ਜੱਫਿਆਂ ਦਾ। ਆਓ ਦੇਖਾਂਗੇ ਸਾਹਮਣੇ ਚਾਰ, ਪਰ ਫਰੰਦੀਪੁਰੀਆ, ਫਰੰਦੀਪੁਰੀਆ ਗੋਪੀ।
ਓਏ ਫਰੰਦੀਪੁਰੀਏ ਦੇ ਜੱਫੇ ਤੇ ਤਾੜੀਆਂ।
ਬੱਲੇ।
ਆ ਜਾਓ ਵੀਰ ਜੀ, ਜਿਨ੍ਹਾਂ ਜਿਨ੍ਹਾਂ ਵੱਲੋਂ ਮਾਇਆ ਲੱਗੀ ਹੈ। ਪੰਡੋਰੀ ਲੁਬਾਣਾ, ਪੰਡੋਰੀ ਵੜੈਚ ਪਿੰਡ ਦੇ ਵਿੱਚ 29 ਅਕਤੂਬਰ ਨੂੰ ਬਹੁਤ ਵੱਡੇ ਸਟਾਰ ਪੁੱਜਣਗੇ, ਬੈਟਾਂ ਨੂੰ ਫੋੜ ਦਿੱਤੇ ਜਾਣਗੇ। ਆਹ ਸਾਹਮਣੇ ਕਬੱਡੀ, ਆਹ ਸਾਹਮਣੇ ਬੱਲੇ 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 ਗੋਪੀ ਫਰੰਦੀਪੁਰੀਆ।
ਬੱਲੇ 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 ਬੱਲੇ, ਆਹ ਪਿਆਰ ਨਾਲ, ਆਹ ਓਏ ਕਿੱਦਾਂ ਦੀ ਟੱਕਰ ਲੱਗੀ ਮਾਝੇ ਵਾਲਿਓ, ਤਾੜੀਆਂ ਮਾਰੋ। ਵਾਲਾ ਮਹਾਵੇ ਵਾਲਾ ਤਾਬਾ ਆ ਗਿਆ ਵੀਰ ਜੀ, ਕਰੋ ਸਿਫਤ।
ਮਹਾਵੇ ਵਾਲਾ ਤਾਬਾ ਆ ਗਿਆ ਤੇ ਏਕਮ ਫਤਾਹਪੁਰੀਏ ਦਾ ਇੱਕੋ ਜੱਫਾ ਹੁਣ 5000 ਦਾ ਹੋਵੇਗਾ। ਫਤਾਹਪੁਰੀ ਏਕਮ ਦਾ, ਏਕਮ ਤਾਬੇ ਬੱਬੇ, ਕੋਈ ਗੱਲ ਨਹੀਂ, ਮੈਂ ਸਮਾਂ ਬਹੁਤ।
ਕੋਈ ਗੱਲ ਨਹੀਂ, ਪਿਆਰ ਨਾਲ। ਮਾਰੋ ਜ਼ੋਰ ਨਾਲ ਮੇਰੇ ਪੰਜਾਬੀ ਵੀਰਿਓ।
ਇੱਕ ਵਾਰੀ ਤਾੜੀਆਂ ਮਾਰ ਦਿਓ। ਆ ਵੀਰ ਕਹਿੰਦੇ 1000 ਹੋਰ ਪਾ ਦਿਓ, ਹੁਣ 7000 ਕਰ ਦਿਓ। ਏਕਮ ਫਤਾਹਪੁਰੀਏ ਦਾ ਜੱਫਾ, ਓ 7000 ਦਾ।
7000 ਤੇ ਇਧਰੋਂ 1000 ਸਾਡਾ ਵਰਿੰਦਰ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।